ਬਟਾਲਾ ਚ ਦਿਨ ਦਿਹਾੜੇ ਆਇਲਰਟ ਸੈਂਟਰ ਚ ਦਾਖਲ ਹੋ ਨੌਜਵਾਨਾਂ ਨੇ ਕੀਤੀ ਸ਼ਰਯਾਮ ਗੁੰਡਾਗਰਦੀ ਆਇਲਰਟ ਸੈਂਟਰ ਮਾਲਕਾ ਦੀ ਕੀਤੀ ਕੁਟਮਾਰ ਫਿਰ ਕੀਤੀ ਫਾਇਰ ਟਾਈਸਨਸ ਪਿਸਤੋਲ ਵੀ ਲੈ ਕੇ ਫਰਾਰ ਹੋਏ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਸੁਖਨਾਮ ਸਿੰਘ ਕੇਆਰਟੀ ਨਿਊਜ਼ ਨੈਟਵਰਕ ਆ ਭਾਜੀ ਮੈਂ ਦੀਪਕ ਕੁਮਾਰ ਹਾਂ ਇਹ ਮੇਰੇ ਬਿਜ਼ਨਸ 파ਟਨਰ ਬਲਜਿੰਦਰ ਸਿੰਘ ਰਿਆਨ ਸਾਡਾ ਨਿਊ ਵੈਬਰਸ ਅਕੈਡਮੀ ਪਟਾਲਾ ਹੈ ਅਸੀਂ ਰੁਟੀਨ ਚ ਆਪਣੇ ਬਹਿ ਕੇ ਕੰਮ ਕਰ ਰਹੇ ਹਾਂ ਇੱਥੇ ਬੜਾ ਕੋਈ ਗੱਲਬਾਤ ਨਹੀਂ ਹੈ ਕੋਈ 15 ਤੋਂ 20 ਮੁੰਡੇ ਆਏ ਨੇ ਤੇ ਥੱਲੇ ਆ ਕੇ ਕੋਈ ਗੱਲਬਾਤ ਕਰ ਰਹੇ ਮੇਰੇ ਵੱਡੇ ਭਰਾ ਨੇ ਮੈਨੂੰ ਬੁਲਾਇਆ ਕਿ ਥੱਲੇ ਆਓ ਕਿ ਥੱਲੇ ਮੁੰਡੇ ਆਏ ਕੋਈ ਗੱਲਬਾਤ ਕਰ ਰਹੇ ਨੇ ਵਾਵਾ ਜਣੇ ਇਹ ਬੜਾ ਸਮਝਾ ਰਹੇ ਉਹਨਾਂ ਨੂੰ ਪਿਆਰ ਨਾਲ ਕੀ ਗੱਲਬਾਤ ਕਿਸ ਤਰ੍ਹਾਂ ਕੋਈ ਨਿੱਜੀ ਗੱਲਬਾਤ ਹੈ ਜੀ ਇੱਕ ਆਪਣੇ ਸਕੂਟੀ ਤੋਂ ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹਨਾਂ ਨੂੰ ਉਹ ਸਮਝਾਈ ਰਹੇ ਬੜੇ ਅਗਰੈਸ਼ਨ ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ ਚ ਰਿਵਾਲਵਰ ਕੱਢਿਆ ਤੇ ਉਹ ਬਾਬ ਲੜਾਈ ਦੇਖੋ ਤੁਹਾਡੇ ਸਾਹਮਣੇ ਆ ਕੇ ਸਾਡਾ ਕਿੰਨੀ ਲਾ ਕੇ ਗਏ ਨੇ ਆ ਬੜੇ ਬਰੇਦਰ ਨੂੰ ਆ ਛੋਟਾ ਇੱਕ ਆ ਉਹਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਉਹ ਲਾਇਸੈਂਸ ਸੀ ਉਹ ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ ਪਾਰਕਿੰਗ ਸਾਡੀ ਆਪਣੀ ਆ ਅਨਨੋਨ ਕੋਈ ਸਕੂਟੀ ਲਗਾ ਆ ਚਾਹੀ ਦੇਖਿਆ ਕਿ ਅਨਨੋਨ ਲਗਾ ਆ ਗਿਆ ਕੋਈ ਨਾ ਸਾਡੇ ਰੈਸਟੋਰੈਂਟ ਚ ਆ ਨਾ ਸਾਡਾ ਸਟੂਡੈਂਟ ਸੀ ਅਜ ਤੈਨੂੰ ਸੀ ਇੱਧਾ ਲਗਾ ਕੇ ਜੋ ਚੋਰੀ ਹੋ ਜੇਗੀ ਤੇ ਕੌਣ ਜੁਮਾਰਾ ਆ ਆ ਤੁਹਾਡੀ ਸਕੂਟੀ ਲੈ ਜਾ ਕੋਈ ਗੱਲ ਹੀ ਨਹੀਂ ਕੰਮ ਖਤਮ ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹ ਇਹਨਾਂ ਨੇ ਆਰ ਡਾ ਵੱਡਾ ਕੰਮ ਕਰਤਾ ਅੱਜ ਉਹ ਵੀ ਗੱਲ ਹੈ ਗੋਲੀ ਕਿਸੇ ਨੂੰ ਲੱਗ ਸਕਦੀ ਸੀ ਤੁਹਾਡੇ ਨੂੰ ਕਿੱਡੇ ਫਾਇਰ ਕੀਤੇਗੇ ਔਰ ਉਹਨਾਂ ਉਹਨੂੰ ਪਰ ਇਹ ਤੇ ਮੈਨੂੰ ਪਤਾ ਨਹੀਂ ਇਹ ਰਿਵਲਵਰ ਹੀ ਚੱਲ ਗਿਆ ਤੇ ਜਿਦਾ ਕਿਹੜੀ ਗੱਲ ਹੈ ਰਿਵਲਵਰ ਹੀ ਹੈ ਨਹੀਂ ਵੇਖੋ ਰਿਵਲਵਰ ਲੈ ਕੇ ਲਾਇਸੈਂਸੀ ਰਿਵਲਵਰ ਮੇਰਾ ਮੇਰੇ ਕੋਲ ਲਾਇਸੈਂਸ ਹੈ ਅੱਛਾ ਵਾਹ ਦੇ ਇੱਕ ਵੈਪਨ ਦਾ ਡਾ ਇੱਕ ਲੈ ਪੈ ਲੈ ਇੱਕ ਹੈਗਾ ਸੀ ਬ੍ਰਦਰ ਦਾ ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ ਕੋਈ ਪਛਾਣੀ ਅੰਦਰ ਜਾਣ ਤੋਂ ਨੰਬਰ ਹੋ ਰਹੀ ਗੱਡੀ ਬਰਾਉਂਡ ਨੰਬਰ ਸੀ ਉਹਨਾਂ ਦੀ ਮੇਰੇ ਨਾਲ ਬਿਲਜਨਤ ਸਿੰਘ ਰਿਆੜ ਆ ਅਸੀਂ ਨੂੰ ਵੈਬਰ ਕੈਰੀਓ ਚਲਾਣ ਦੇ ਲਾਸਟ 17 ਸਾਲ ਤੋਂ ਇੱਥੇ ਸੜੀ ਸੈਂਟਰ ਸੜੀ ਸੈਂਟਰ ਹੈ ਜੀ ਆਲ ਸੈਂਟਰ ਹੈ ਉਹ ਥੱਲੇ ਆ ਦਾ ਰੈਸਟੋਰੈਂਟ ਬਿਸਟ੍ਰੋ ਕੈਲੀਫੋਰਨੀਆ ਠੀਕ ਹੈ ਜੀ ਅਨਨੋਨ ਪਰਸਨ ਇਸ ਜਾਣਦੇ ਨਹੀਂ ਆਏ ਕੌਣ ਆ ਕੌਣ ਨਹੀਂ ਆ ਮੇਰੇ ਮੇਰੇ ਨਾਲ ਪਹਿਲਾਂ ਤੂ ਤੂ ਮੈਂ ਵੀ ਕਿਚਨ ਚ ਗਏ ਆ ਮੈਂ ਕਿਚਨ ਕਿਉਂ ਆਏ ਲੈ ਕੇ ਲੈ ਰੈਸਟੋਰੈਂਟ ਕਿਚਨ ਚ ਗਏ ਅੰਦਰ ਵਰਗੇ ਆ ਉਹਨਾਂ ਦਾ ਡਰੈਸਰ ਬਿਸਤਾਵਨਾਗਰ ਸੂਏ ਆ ਮਾਲਕ ਇੱਥੇ ਦਾ ਮਾਲਕ ਇੱਥੇ ਆ ਮੈਂ ਥੱਲੇ ਸੀ ਬਿਸਮੈਂਟ ਮੈਂ ਪੁਲਿਸ ਅੱਡੇ ਜਾਂ ਤਾਂ ਕਿ ਮੈਂ 올ਡਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ ਅਗਰਸਿਵ ਹੋਣ ਲੱਗ ਪਏ ਮੇਰੀ ਸਕੱਡੀ ਸਕੂਟੀ ਕਰਨ ਲਈ ਹੰਦਰ ਮੈਂ ਬੜਾ ਸਕੂਟੀ ਲਈ ਆਂਨਨ ਲੇਡੀ ਲੈ ਕੇ ਆਏ ਦੀ ਗੱਡੀ ਬਿਠਾ ਕੇ ਲੈ ਜਾਂਦੇ ਓ ਤੁਹਾਡੀ ਸਕੂਟੀ ਚੋਰੀ ਹੋਈ ਸੀ ਸਾਨੂੰ ਪੁੱਛਿਆ ਆ ਕੇ ਕਹਿਣ ਦਿਖਾਉ ਰੋਜ਼ ਰੋਟੀ ਚੱਲਦਾ ਇਨਨੇ ਚੋਕੀ ਸਕੂਟੀ ਹੰਦਰ ਲਈ ਛੋਟੇ ਬਰਦਰ ਚਾਰ ਦਿਨ ਪੰਜ ਦਾ ਪਹਿਲੋਂ ਉਸੇ ਖੁੰਦਗਵਾਜੀ ਆ ਕੇ ਛੋਟੇ ਬਰਦਰ ਦਾ ਰਵਾਲੀ ਖੋ ਕੇ ਲੈ ਕੇ ਇਹਨੂੰ ਮਾਰ ਕੇ ਕੁੱਟ ਕੇ ਕਦਨ ਨੂੰ ਹੀ ਮਾਰਿਆ ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ ਮੈਂ ਉਹਨਾਂ ਨੇ ਪਰਵਾਰਾਂ ਨਾਲ ਫੈਕ ਦਿੱਤੇ ਮੈਂ ਆਪਣੇ ਬਚਾਅ ਤੇ ਫੈਕ ਦਿੱਤੇ ਉਸ ਜਿਹੜਾ ਕੋਟਲੇ ਵੇ ਇਹ ਵੀਡੀਓ ਰਿਕਾਰਡਿੰਗ ਕਰ ਰਹੇ ਹਾਂ ਤੇ ਕਿਹਾਰੇ ਸਾਹਮਣੇ ਆ ਲਾਲ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਤੁਹਾਡਾ ਸ਼ਹਿਰ ਦਾ ਅਸੀਂ ਸ਼ਹਿਰ ਚ ਹੱਬ ਹੈ ਅਸੀਂ 17 ਸਾਲ ਤੋਂ ਬੈਠੇ ਆ ਅਭੀ ਰਸਟਾਂਦੇ ਆ ਅਸੀਂ ਇੱਕ ਸਟੱਡੀ ਸੈਂਟਰ ਚ ਚਲਾਉਂਦੇ ਨਾ ਗਏ ਬਦਵਾਸੀ ਕਰਨ ਵਾਲੇ ਬੰਦੇ ਆ ਤੁਸੀਂ ਕਦੋਂ ਤੁਸੀਂ ਨੇ ਰਿਪੋਰਟ ਕਰਾਈ ਆ ਅੱਜ ਇਹ ਕਿੱਥੇ ਆ ਇਹਨਾਂ ਨੇ ਵੀ ਕੀਤੇ ਪੈਰ ਤਿੰਨ ਤੋਂ ਚਾਰ ਫੇਰ ਕੀਤੇ ਮੈਨੂੰ ਹਵਾਜੀ ਤੇ ਮੈਂ ਕਹਿੰਦਾ ਪੈਰ ਚਿੱਤੇ ਮਾਰੇ ਨੇ ਇਹਨਾਂ ਨੇ ਅੱਤਨੀ ਮਾਰਿਆ ਹਾਂਜੀ ਤੇ ਉਸ ਤੋਂ ਬਾਅਦ ਉਹ ਗੱਡੀ ਬਦੋੜਨ ਨੂੰ ਗੱਡੀ ਲੈ ਕੇ ਆਏ ਆ ਜੇ ਚਾਹੇ ਬਦੋ ਗੱਡੀਆਂ ਲੈ ਆਏ ਆ ਪਰ ਗੱਡੀ Art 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 color. Color. One of the premium and prestigious professional institutes providing a wide range of professional courses with 100% placement assistance. We are Sri Sai Group of Institutes.